ਖੰਨਾ 'ਚ ਦੋਰਾਹਾ ਨੇੜੇ G T Road ਤੇ ਭਿਆਨਕ ਹਾਦਸੇ ਦੌਰਾਨ ਵਿਅਕਤੀ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਇਹ ਹਾਦਸਾ ਖੜੇ ਟਿੱਪਰ 'ਚ ਟਰਾਲੇ ਦੀ ਟੱਕਰ ਕਾਰਨ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ G T Road ਤੇ ਇੱਕ ਟਿੱਪਰ ਪਹਿਲਾਂ ਹੀ ਖੜਾ ਸੀ। ਟਿੱਪਰ ਚਾਲਕ ਇਸ ਦਾ ਟਾਇਰ ਬਦਲ ਰਿਹਾ ਸੀ। ਇਸ ਦੌਰਾਨ ਉਸ 'ਚ ਇੱਕ ਟਰਾਲੇ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਟਿੱਪਰ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਟਰਾਲੇ ਦਾ ਡਰਾਈਵਰ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਅਤੇ ਟਰਾਲੇ 'ਚ ਬੁਰੀ ਤਰ੍ਹਾਂ ਫਸ ਗਿਆ। ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਅਤੇ ਐਸਐਸਐਫ ਮੌਕੇ ਤੇ ਪਹੁੰਚੀ। ਐਸਐਸਐਫ ਨੇ ਦੋ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਟਰਾਲੇ ਦੇ ਡਰਾਈਵਰ ਨੂੰ ਬਾਹਰ ਕੱਢਿਆ ਅਤੇ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ।
ਸਵੇਰੇ ਤਕਰੀਬਨ ਛੇ ਵੱਜ ਕੇ ਦਸ ਪੰਦਰਾਂ ਕੁ ਮਿੰਟ ਤੇ ਸਾਨੂੰ ਐਸਐਸਐਫ ਟੀਮ ਨੂੰ ਇੱਕ ਸੌ ਬਾਰਾਂ ਤੋਂ ਮੈਸੇਜ ਆਇਆ ਜੀ ਵੀ ਇੱਕ ਜ਼ਿਮੀਂਦਾਰਾ ਢਾਬੇ ਦੇ ਲਾਗੇ ਵੀ ਐਕਸੀਡੈਂਟ ਹੋ ਗਿਆ, ਵੀ ਇੱਕ ਖੜੇ ਟਿੱਪਰ ਦੇ ਵਿੱਚ ਪਿੱਛੋਂ ਟਰੱਕ ਵੱਜ ਗਿਆ ਜੀ, ਜੀਰੀ ਦਾ ਭਰਿਆ ਹੋਇਆ ਟਰਾਲਾ ਜੀ। ਉਸ ਤੋਂ ਬਾਅਦ ਜੀ ਅਸੀਂ ਪੰਜ ਸੱਤ ਮਿੰਟ 'ਚ ਉੱਥੇ ਮੌਕੇ ਤੇ ਪਹੁੰਚ ਗਏ ਜੀ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਵੀ ਟਿੱਪਰ ਦੇ ਵਿੱਚ ਇਹ ਜਿਹੜਾ ਵੱਜਿਆ ਸੀ ਟਰਾਲਾ ਜੀ ਬੈਕ ਸਾਈਡ ਤੋਂ, ਉਹ ਟਰਾਲੇ ਵਾਲਾ ਜਿਹੜਾ ਡਰਾਈਵਰ ਸੀ ਉਹ ਵਿੱਚ ਫਸਿਆ ਹੋਇਆ ਸੀ ਜੀ ਬੁਰੀ ਤਰ੍ਹਾਂ, ਤੇ ਜਿਹੜਾ ਉਹਦਾ ਕੰਡਕਟਰ ਸੀ ਜੀ ਉਹ ਉੱਪੜ ਕੇ ਸ਼ੀਸ਼ੇ ਰਾਹੀਂ ਬਾਹਰ ਗਿਰ ਗਿਆ। ਉਹਨੂੰ ਅਸੀਂ ਮਿੰਟੋ ਮਿੰਟੀ, ਉਹਦੇ ਵੀ ਸੱਟਾਂ ਸੀਗੀਆਂ, ਐਂਬੂਲੈਂਸਾਂ ਸਾਡੇ ਜਾਂਦਿਆਂ ਨੂੰ ਪਹੁੰਚ ਗਈਆਂ ਸੀ ਜੀ। ਐਂਬੂਲੈਂਸ ਰਾਹੀਂ ਅਸੀਂ ਉਹਨੂੰ ਸਿਵਲ ਹਸਪੀਟਲ ਪਹੁੰਚਾਇਆ ਜੀ। ਉਸ ਤੋਂ ਬਾਅਦ ਜੀ ਪਬਲਿਕ ਦੀ ਮਦਦ ਦੇ ਨਾਲ ਇੱਕ ਮੁੰਡਾ ਇੱਥੇ ਸਤਪਾਲ ਆ, ਉਹ ਤੋਂ ਕਟਰ ਮੰਗਾਇਆ ਜੀ ਆਪਾਂ ਬੀਜੇ ਤੋਂ, ਤੇ ਕਾਫੀ ਮੁਸ਼ੱਕਤ ਦੇ ਨਾਲ ਪਬਲਿਕ ਦੀ ਮਦਦ ਨਾਲ ਘੰਟਾ ਡੇਢ ਘੰਟੇ ਦੇ ਵਿੱਚੋਂ ਬੰਦਾ ਬਾਹਰ ਕੱਢਿਆ ਜੀ ਸਹੀ ਸਲਾਮਤ, ਤੇ ਉਹਨੂੰ ਵੀ ਸਿਵਲ ਹਸਪੀਟਲ ਪਹੁੰਚਾਇਆ ਜੀ।
ਕੋਈ ਕੋਈ ਜਾਨੀ ਨੁਕਸਾਨ?
ਜਾਨੀ ਨੁਕਸਾਨ ਇਹ ਹੈ ਜੀ ਇਹਦੇ ਵਿੱਚ, ਜਿਹੜਾ ਟਿੱਪਰ ਵਾਲਾ ਸੀ ਜਿਹੜਾ ਟਾਇਰ ਚੇਂਜ ਕਰ ਰਿਹਾ ਸੀ ਰੋਡ ਤੇ ਖੜਾ ਕੇ, ਵੀ ਉਹਦੀ ਮੌਕੇ ਤੇ ਮੌਤ ਹੋ ਗਈ ਜੀ, ਤੇ ਬਾਕੀ ਬੰਦੇ ਜ਼ਖਮੀ ਨੇ ਜੀ ਕਾਫੀ ਬੁਰੀ ਤਰ੍ਹਾਂ।
ਪਬਲਿਕ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਪਤਾ ਜੀ ਕੀ ਹੈ, ਜਿਵੇਂ ਉਹਦਾ ਟਰੱਕ ਦਾ ਟਾਇਰ ਸੀਗਾ ਜਾਂ ਕੋਈ ਵੀ ਆਪਣੇ ਰੋਡ ਦੇ ਉੱਪਰ ਟਾਇਰ ਪੈਂਚਰ ਹੋ ਜਾਂਦਾ, ਉਹਨੂੰ ਜਾਂ ਤਾਂ ਕੋਈ ਨਾ ਕੋਈ ਉੱਥੇ ਕੋਈ ਸਹੂਲਤ ਹੋਵੇ, ਕੋਈ ਟਾਰਚ ਦੀ, ਕੋਈ ਹੋਰ ਹੈ ਨਾ, ਵੀ ਉਹਨੂੰ ਟਾਇਰ ਸਾਈਡ ਤੇ ਕਰਨੀ ਚਾਹੀਦੀ ਸੀ ਗੱਡੀ। ਇੱਕ ਟਾਇਰ ਉਹਦਾ ਪੈਂਚਰ ਹੋਇਆ, ਬਾਕੀ ਸਹੀ ਸਲਾਮਤ ਸੀ। ਉਹ ਰੋਡ ਦੇ ਉੱਪਰ ਖੜ ਕੇ ਬਗੈਰ ਕੋਈ ਸੇਫਟੀ ਲਾਏ ਖੜਾ ਸੀ ਤੇ ਮਗਰੋਂ ਆ ਕੇ ਉਹਨੇ ਟਿੱਪਰ ਮਾਰਿਆ ਜੀ, ਗੱਡੀ ਤੇ ਟਰੱਕ ਮਾਰਿਆ ਜੀ।
ਤੇ ਅਜਿਹੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹਨਾਂ ਨੂੰ ਇਹੀ ਹੈ ਜੀ, ਜਿਵੇਂ ਅੱਗੇ ਧੁੰਦ ਦਾ ਟਾਈਮ ਵੀ ਆ ਰਿਹਾ ਜੀ, ਕੋਈ ਰੋਡ ਦੇ ਉੱਪਰ ਆਪਣੇ ਟਾਇਰ ਪੈਂਚਰ ਹੋ ਜਾਂਦਾ, ਗੱਡੀ ਖਰਾਬ ਹੋ ਜਾਂਦੀ ਆ, ਪਹਿਲਾਂ ਉਹਦੇ ਵਿੱਚ ਪਿੱਛੇ ਸੇਫਟੀ ਕੋਨ ਵਗੈਰਾ ਜਾਂ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਗੱਡੀ ਸਾਈਡ ਤੇ ਲਾਉਣੀ ਚਾਹੀਦੀ ਆ, ਕਿਉਂਕਿ ਅ, ਗੱਡੀਆਂ ਤੇਜ਼ ਰਫ਼ਤਾਰ ਹੋਣ ਕਾਰਨ ਕੋਈ ਵੀ ਮਗਰੋਂ ਗੱਡੀ ਵਿੱਚ ਵੱਜ ਸਕਦੀ ਹੈ।
ਖੰਨਾ 'ਚ ਦੋਰਾਹਾ ਨੇੜੇ G T Road ਤੇ ਭਿਆਨਕ ਹਾਦਸੇ ਦੌਰਾਨ ਵਿਅਕਤੀ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਇਹ ਹਾਦਸਾ ਖੜੇ ਟਿੱਪਰ 'ਚ ਟਰਾਲੇ ਦੀ ਟੱਕਰ ਕਾਰਨ ਵਾਪਰਿਆ।
ਦੱਸਿਆ ਜਾ ਰਿਹਾ ਹੈ ਕਿ G T Road ਤੇ ਇੱਕ ਟਿੱਪਰ ਪਹਿਲਾਂ ਹੀ ਖੜਾ ਸੀ। ਟਿੱਪਰ ਚਾਲਕ ਇਸ ਦਾ ਟਾਇਰ ਬਦਲ ਰਿਹਾ ਸੀ। ਇਸ ਦੌਰਾਨ ਉਸ 'ਚ ਇੱਕ ਟਰਾਲੇ ਨੇ ਜ਼ਬਰਦਸਤ ਟੱਕਰ ਮਾਰ ਦਿੱਤੀ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਟਿੱਪਰ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਟਰਾਲੇ ਦਾ ਡਰਾਈਵਰ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਅਤੇ ਟਰਾਲੇ 'ਚ ਬੁਰੀ ਤਰ੍ਹਾਂ ਫਸ ਗਿਆ। ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਅਤੇ ਐਸਐਸਐਫ ਮੌਕੇ ਤੇ ਪਹੁੰਚੀ। ਐਸਐਸਐਫ ਨੇ ਦੋ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਟਰਾਲੇ ਦੇ ਡਰਾਈਵਰ ਨੂੰ ਬਾਹਰ ਕੱਢਿਆ ਅਤੇ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ।
ਤੁਸੀਂ ਦੇਖ ਰਹੇ ਹੋ Star News Punjabi.